ਕੁਲਦੀਪ ਜੀ, ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਕੈਨੇਡਾ ਵਿੱਚ ਆਉਂਦੇ ਨੇ ਤੇ ਆਪਣਾ ਭਵਿੱਖ ਵੀ ਬਣਾਉਂਦੇ ਨੇ ਤੇ ਬਹੁਤ ਮਿਹਨਤ ਵੀ ਕਰਦੇ ਨੇ ਜੀ। ਬਹੁਤ ਸਾਰੇ ਸਟੂਡੈਂਟ ਬਹੁਤ ਸਟਰਗਲ ਕਰਦੇ ਨੇ ਜੀ।
ਬਹੁਤ ਸਟਰਗਲ ਕਰ ਰਹੇ ਨੇ ਜੀ।
ਦੇਖਣ ਨੂੰ ਉਹ ਨਾਲ ਜੌਬਸ ਵੀ ਕਰਦੇ ਨੇ, ਨਾਲ ਪੜ੍ਹਦੇ ਵੀ ਨੇ। ਬੱਸਾਂ ਤੇ ਕਈ ਵਾਰੀ ਬਹੁਤ ਸਾਰੀ ਠੰਡ ਹੁੰਦੀ ਹੈ, ਗਰਮੀ ਹੁੰਦੀ ਹੈ, ਉਹਦੇ ਵਿੱਚ ਟਰੈਵਲ ਕਰਦੇ ਦੇਖੀਦਾ ਤਾਂ ਪਤਾ ਲੱਗਦਾ ਕਿ ਕਿੰਨਾ ਔਖਾ ਜੀਵਨ ਜਿਹੜਾ ਇੱਥੇ ਬਤੀਤ ਕਰ ਰਹੇ ਨੇ। ਬਹੁਤ ਥੋੜ੍ਹੇ ਸਟੂਡੈਂਟ ਹੁੰਦੇ ਨੇ ਜਿਹੜੇ ਕਿ ਪੁੱਠੇ ਰਾਹਾਂ 'ਚ ਪੈ ਜਾਂਦੇ ਨੇ ਤੇ ਪਰ ਉਹ ਬਾਕੀ ਸਟੂਡੈਂਟਸ ਲਈ ਵੀ ਬਦਨਾਮੀ ਦਾ ਕਾਰਨ ਬਣਦੇ ਨੇ। ਇਸੇ ਤਰ੍ਹਾਂ ਦੇ ਦੋ ਸਟੂਡੈਂਟ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਕੁਝ ਇਸ ਤਰ੍ਹਾਂ ਦਾ ਕੰਮ ਕੀਤਾ ਹੈ, ਜਿਨ੍ਹਾਂ ਤੇ ਜੇਲ੍ਹ ਤੋਂ ਬਾਅਦ ਜਿਹੜਾ ਜੀ ਉਹਨਾਂ ਦੇ ਵਾਪਸ ਪਰਤਣ ਦੀ ਜਿਹੜੀ ਤਲਵਾਰ ਉਹਨਾਂ ਤੇ ਲਟਕ ਰਹੀ ਹੈ। ਉਹ ਕੀ ਖਬਰ ਹੈ ਜੀ?
ਅਸਲ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਪਾਸਟ ਵੀ ਨਹੀਂ ਹੈ ਪਰ ਜੋ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ, ਇੱਕ ਤਾਂ ਇਹ ਕਿ ਅਜੇ ਤੱਕ ਉਹਨਾਂ ਤੇ ਦੋਸ਼ ਸਾਬਤ ਨਹੀਂ ਹੋਇਆ, ਪਰ ਜਿੱਧਰ ਨੂੰ ਕਹਾਣੀ ਜਾ ਰਹੀ ਹੈ ਨਾ, ਉਹ ਉਹਨਾਂ ਨੇ ਮੰਨ ਲਿਆ ਹੈ ਖੁਦ ਵੀ ਵੀ ਸਾਡੇ ਕੋਲੋਂ ਗਲਤੀ ਹੋਈ ਹੈ।
ਜੀ। ਹੂੰ ਹੂੰ ਅੱਛਾ ਜੀ।
ਮੁੰਡੇ ਨੇ ਜੀ ਯੰਗ ਦੋ ਪੰਜਾਬੀ, ਥੋੜਾ ਸਮਾਂ ਪਹਿਲਾਂ ਹੀ ਆਏ ਆ ਤੇ ਕਾਰ ਦੇ ਨਾਲ ਇੱਕ ਇਦਾਂ ਦਾ ਐਕਸੀਡੈਂਟ ਕਰਕੇ ਬਾਅਦ ਵਿੱਚ ਗਲਤੀ ਕਰ ਬੈਠੇ ਜਿਹੜੀ ਉਹਨਾਂ ਨੂੰ ਬਹੁਤ ਮਹਿੰਗੀ ਪੈ ਰਹੀ ਹੈ।
ਹੂੰ ਹੂੰ ਜੀ। ਹੂੰ
ਉਹਦੀ ਗੱਲ ਅਸੀਂ ਕਰਦੇ ਹਾਂ ਜੀ। ਅਦਾਲਤ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦਾ ਕੇਸ ਚੱਲ ਰਿਹਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਉਹਨਾਂ ਤੇ ਦੋਸ਼ ਹੈ ਕਿ ਉਹਨਾਂ ਦੀ ਗੱਡੀ ਕਿਸੇ ਦੇ ਨਾਲ ਟਕਰਾਈ ਤੇ ਉਹਨਾਂ ਦੀ ਗੱਡੀ ਦੇ ਥੱਲੇ ਕੋਈ ਵਿਅਕਤੀ ਆ ਗਿਆ। ਉਹ ਰੁਕੇ ਨਹੀਂ, ਉਸ ਨੂੰ ਘਸੀਟਦੇ ਹੋਏ ਕਿਲੋਮੀਟਰ ਤੋਂ ਵੀ ਵੱਧ ਲੈ ਗਏ, ਫਿਰ ਉਸ ਦੀ ਬਾਡੀ ਨੂੰ ਇੱਕ ਪਾਸੇ ਕੱਢ ਕੇ ਤੇ ਫਿਰ ਭੱਜ ਗਏ ਉੱਥੋਂ। ਡਰਦੇ ਭੱਜ ਗਏ ਜਾਂ ਉਹੀ ਆਦਤ ਇੰਡੀਆ ਵਾਲੀ ਕਿ ਸ਼ਾਇਦ ਇਸ ਤਰ੍ਹਾਂ ਬਚ ਹੀ ਜਾਈਏ। ਤੇ ਅਦਾਲਤ ਦੇ ਵਿੱਚ ਜਿਹੜੀਆਂ ਗੱਲਾਂ ਉਸ ਵਿਅਕਤੀ ਜਿਹੜਾ ਮਾਰਿਆ ਗਿਆ ਉਸਦੇ ਪਰਿਵਾਰ ਵੱਲੋਂ ਕੀਤੀਆਂ ਗਈਆਂ, ਉਹ ਕਹਿੰਦੇ ਕਿ they treated him like a piece of garbage, ਉਹਨਾਂ ਨੂੰ ਕੂੜੇ ਵਾਂਗ ਉਸ ਨੂੰ ਇੱਕ ਪਾਸੇ ਕਰਕੇ ਸੁੱਟ ਗਏ। ਹਿੱਟ ਐਂਡ ਰਨ the we charge ਲੱਗਾ, ਕਰੂਅਲ ਵੀ ਉਹਨਾਂ ਨੂੰ ਆਖਿਆ ਜਾ ਰਿਹਾ। ਤੇ ਅਸਲ ਵਿੱਚ ਪ੍ਰੋਸੀਕਿਊਸ਼ਨ ਦੇ ਵਿੱਚ ਜਿਹੜੇ ਕੇਸ ਹੁਣ ਆਏ ਨੇ, ਉਹਨਾਂ ਦੇ ਵਿੱਚ ਗਗਨਪ੍ਰੀਤ ਸਿੰਘ ਤੇ ਜਗਦੀਪ ਸਿੰਘ ਨਾਂ ਦੇ ਹਲਕੀ ਉਮਰ ਦੇ ਜਿਹੜੇ ਮੁੰਡੇ ਨੇ, ਉਹਨਾਂ ਨੂੰ ਇਹ ਡਿਪੋਰਟੇਸ਼ਨ ਦਾ ਵੀ ਸਾਹਮਣਾ ਹੈ ਜੀ। ਉਹਨਾਂ ਨੇ ਬਹੁਤ ਸਾਰੇ ਅਫੈਂਸ ਨੇ ਜਿਹਦੇ ਵਿੱਚ failing to stop after an accident, interference with a dead body, ਇਹ ਸਾਰੇ ਕੇਸ ਜਿਹੜੇ ਉਹਨਾਂ ਨੇ ਮੰਨ ਲਏ ਕਿ ਸਾਡੇ ਕੋਲੋਂ ਗਲਤੀ ਹੋਈ ਹੈ। ਅਸਲ ਵਿੱਚ ਜਨਵਰੀ 27 2024 ਦੀ ਇੱਕ ਘਟਨਾ ਹੈ। 45 ਸਾਲਾਂ ਦਾ ਇੱਕ ਵਿਅਕਤੀ, ਜਿਸ ਦਾ ਨਾਮ ਨਹੀਂ ਦੱਸਿਆ ਗਿਆ, ਉਸਦੇ ਸ਼ਾਰਟ ਜਿਹੜੇ ਨੇ ਪਰਿਵਾਰ ਨੇ ਕਿਹਾ ਕਿ ਸ਼ਾਰਟ JG ਉਸ ਨੂੰ ਵਰਤਿਆ ਜਾਵੇ, JG ਦੀ ਫੈਮਿਲੀ ਨੇ ਕਿਹਾ। ਤੇ ਇਹ ਦੋਵੇਂ ਜਣੇ ਫੋਰਡ ਮਸਟੈਂਗ ਦੇ ਵਿੱਚ ਜਾ ਰਹੇ ਸੀ ਤੇ ਸਰੀ ਦੀ ਅਦਾਲਤ ਵਿੱਚ ਦੱਸਿਆ ਗਿਆ ਕਿ ਜਦੋਂ ਗਗਨਪ੍ਰੀਤ ਸਿੰਘ ਗੱਡੀ ਚਲਾ ਰਿਹਾ ਸੀ ਤੇ ਉਹਨਾਂ ਦੀ ਗੱਡੀ ਇਸ ਵਿਅਕਤੀ ਦੇ ਨਾਲ ਟਕਰਾਉਂਦੀ ਹੈ ਤੇ ਉਹ ਥੋੜ੍ਹੀ ਦੇਰ ਲਈ ਰੁਕਦੇ ਨੇ।
ਗਗਨਪ੍ਰੀਤ ਦੇ ਨਾਲ ਉਸ ਦਾ ਪੈਸੇਂਜਰ ਜਿਹੜਾ ਹੈ, ਨਾਲ ਬੈਠਾ ਹੋਇਆ ਨੌਜਵਾਨ ਜਗਦੀਪ ਸਿੰਘ, ਬਾਹਰ ਨਿਕਲਦੇ ਨੇ ਤੇ ਕੋਈ ਵਿਅਕਤੀ ਉੱਥੇ 911 ਨੂੰ ਕਾਲ ਵੀ ਕਰਦਾ ਹੈ। ਉਸ ਕਾਲ ਦੀ ਰਿਕਾਰਡਿੰਗ ਜਿਹੜੀ ਅਦਾਲਤ ਵਿੱਚ ਪੇਸ਼ ਕੀਤੀ ਗਈ, ਜਿਸ ਵਿੱਚ ਰਿਕਾਰਡਿੰਗ ਦੇ ਵਿੱਚ ਸੁਣਦਾ ਹੈ ਕੋਈ ਵਿਅਕਤੀ ਇਹਨਾਂ ਨੂੰ ਕਹਿ ਰਿਹਾ ਕਿ "There is a man underneath your car", ਤੁਹਾਡੀ ਗੱਡੀ ਦੇ ਥੱਲੇ ਕੋਈ ਫਸਿਆ ਹੋਇਆ। ਇਸ ਦੇ ਬਾਵਜੂਦ ਉਹਨਾਂ ਨੇ ਗੱਡੀ ਤੇਜ਼ ਉੱਥੋਂ ਭਜਾ ਲਈ ਤੇ ਤਕਰੀਬਨ 1.25 ਕਿਲੋਮੀਟਰ ਉਸ ਵਿਅਕਤੀ ਨੂੰ ਘਸੀਟਦੇ ਹੋਏ ਲੈ ਗਏ। ਫਿਰ ਇੱਕ ਕਲਡੀ ਸੈਕ ਦੇ ਵਿੱਚ ਜਾ ਕੇ ਰੁਕ ਗਏ, ਜਿੱਥੇ ਇਹਨਾਂ ਦੋਵਾਂ ਨੇ ਉਸ ਨੂੰ ਥੱਲਿਓਂ ਕੱਢ ਕੇ ਜਿਹੜਾ ਸੀ ਇੱਕ ਪਾਸੇ ਕੀਤਾ ਤਾਂ ਫਿਰ ਗੱਡੀ ਲੈ ਕੇ ਭੱਜ ਗਏ। ਇਹ ਕਸੂਰ ਹੈ ਜਿਸ ਨੂੰ ਉਹ ਮੰਨ ਚੁੱਕੇ ਨੇ ਤੇ ਪਰਿਵਾਰ ਦਾ ਇਹ ਕਹਿਣਾ ਕਿ ਉਹ ਸਿਰਫ ਆਪਣੇ ਬੱਚਿਆਂ ਨੂੰ ਖਿਡਾਉਣ ਵਾਲਾ, ਉਹਨਾਂ ਨੂੰ ਸਕੂਲੇ ਛੱਡਣ ਜਾਣ ਵਾਲਾ ਇੱਕ ਬੜਾ ਨਾਈਸ ਵਿਅਕਤੀ ਸੀ ਤੇ ਇੰਨੀ ਬੁਰੀ ਤਰ੍ਹਾਂ ਉਸ ਨੂੰ ਮਾਰਿਆ ਗਿਆ, ਇੰਨੀ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਕਿ ਅਸੀਂ ਉਸ ਦੇ ਮ੍ਰਿਤਕ ਸਰੀਰ ਨੂੰ ਵੀ ਦੇਖ ਨਹੀਂ ਸਕੇ। ਦੋਵਾਂ ਦੀ ਉਮਰ ਨੌਜਵਾਨਾਂ ਦੀ 22 ਸਾਲ ਹੈ। ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਤੇ ਉਹ ਆਏ ਸੀਗੇ ਤੇ 4 ਸਾਲ ਦੀ ਸਜ਼ਾ ਜਿਹੜੀ ਹੈ ਉਹਨਾਂ ਨੂੰ ਹੋ ਸਕਦੀ ਹੈ। ਉਹਨਾਂ ਨੇ ਅਦਾਲਤ ਵਿੱਚ ਦੋਵਾਂ ਨੇ, ਗਗਨਪ੍ਰੀਤ ਸਿੰਘ ਨੇ ਵੀ ਕਿਹਾ, "I am very very sorry" ਤੇ "sorry to the victim's family", ਇਹ ਸਟੇਟਮੈਂਟ ਨੇ। ਪਰ ਕਰਾਊਨ ਜਿਹੜੀ ਹੈ ਉਹਨਾਂ ਨੇ 4 ਸਾਲ ਦੀ ਸਜ਼ਾ ਜਿਹੜੀ ਹੈ ਮੰਗ ਕੀਤੀ ਹੈ ਜਗਦੀਪ ਸਿੰਘ ਲਈ, 3 ਸਾਲ ਦੀ ਸਜ਼ਾ ਗਗਨਪ੍ਰੀਤ ਲਈ ਤੇ 3 ਸਾਲ ਦਾ ਡਰਾਈਵਿੰਗ ਬੈਨ ਹੈ ਤੇ ਉਸ ਤੋਂ ਬਾਅਦ ਡਿਪੋਰਟੇਸ਼ਨ ਦੀ ਤਲਵਾਰ ਉਹਨਾਂ ਤੇ ਲਟਕੀ ਰਹੇਗੀ ਜੀ।